ਤਾਂ ਸਰੀਰ ਠੀਕ ਹੋਊਗਾ ਤਾਂ ਫਿਰ ਉਹ ਵੀ ਭਜਨ ਬੰਦਗੀ ਹੁੰਦੀ ਹੈ, ਕਿਉਂਕਿ ਘੋੜਾ, ਸਰੀਰ ਘੋੜਾ ਹੈ ਨਾ, ਗੁਰਬਾਣੀ ਚ ਇਹਨੂੰ ਘੋੜਾ ਕਿਹਾ ਵੀ ਜੇ ਘੋੜਾ ਸਹੀ ਹੈ ਤਾਂ ਮਨ ਤਾਂ ਹੀ ਇਹਦੇ ਤੇ ਸਵਾਰ ਹੋਏਗਾ ਨਾ।
ਜੀ, ਜੀ, ਜੀ।
ਹੁਣ ਕਾਫੀ ਬਹੁਤ ਫਰਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ।
ਕਿਹੜਾ ਪਿੰਡ ਆ ਜੀ ਤੁਹਾਡਾ?
ਮੈਂ ਲੁਧਿਆਣੇ ਤੋਂ ਹਾਂ ਜੀ, ਲੁਧਿਆਣੇ ਸ਼ਹਿਰ ਤੋਂ।
ਕੀ ਦਿੱਕਤ ਸੀ ਸਰ ਤੁਹਾਨੂੰ?
ਮੈਨੂੰ ਥੋੜਾ ਜਿਹਾ ਜਿੱਦਾਂ ਸਰੀਰਕ ਪ੍ਰੋਬਲਮ ਸੀ, ਨਸਾਂ ਦੇ ਵਿੱਚ ਕਮਜ਼ੋਰੀ ਸੀ।
ਜੀ।
L four L five ਦੇ ਵਿੱਚ ਮੇਰੇ ਜਿਹੜੀ ਰੀੜ੍ਹ ਦੀ ਹੱਡੀ ਉਹ 'ਚ ਪ੍ਰੋਬਲਮ ਸੀਗੀ ਤੇ ਮੈਂ ਕਾਫੀ ਜਗ੍ਹਾ ਤੇ ਟਰਾਈ ਕੀਤਾ, ਲੇਕਿਨ ਨਹੀਂ ਫਰਕ ਪਿਆ। ਥੋੜਾ ਚਿਰ ਫਰਕ ਪੈਂਦਾ ਸੀ, ਫਿਰ ਉਹੀ ਹਾਲ। ਪਰ ਇੱਥੇ ਮੈਂ ਪੰਜਵੀਂ ਛੇਵੀਂ ਸੀਟਿੰਗ ਆ ਮੇਰੀ ਤੇ ਮੈਨੂੰ ਕਾਫੀ ਫਰਕ ਆ ਵੀ ਜਿਵੇਂ ਮਤਲਬ ਕਿ ਲੱਤਾਂ 'ਚ ਦਰਦ ਰਹਿੰਦੀ ਸੀ ਜਾਂ ਰੀੜ੍ਹ ਦੀ ਹੱਡੀ ਦੇ ਵਿੱਚ, ਸਪਾਈਨ ਦੇ ਵਿੱਚ, ਤੇ ਕਾਫੀ ਨਸਾਂ ਜਿੱਦਾਂ ਖੁੱਲ ਜਾਂਦੀਆਂ ਨੇ, ਜਿੱਦਾਂ ਆਪ ਜੀ ਨੇ ਮਸਾਜ ਕੀਤੀ ਹੈ।
ਜੀ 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 ਕਿੰਨੇ ਕੁ ਡਾਕਟਰਾਂ ਕੋਲੇ ਪਹਿਲਾਂ ਜਾ ਚੁੱਕੇ ਹੋ ਜੀ?
ਹਾਂ, ਮੈਂ ਕਾਫੀ ਜਗ੍ਹਾ ਤੇ ਮਤਲਬ ਗਿਆ, ਹਾਂਜੀ।
ਅੱਛਾ ਜੀ, ਕਾਫੀ ਜਗ੍ਹਾ ਤੇ ਗਏ।
ਹਾਂਜੀ।
ਹੁਣ ਤੁਹਾਨੂੰ ਸਾਡੇ ਕੋਲੇ ਆ ਕੇ ਪੰਜਵੀਂ ਸਿਟਿੰਗ ਲੈ ਕੇ ਕੀ ਲੱਗ ਰਿਹਾ?
ਬਹੁਤ ਜ਼ਿਆਦਾ ਫਰਕ ਆ, ਹਾਂ।
ਜੀ, ਤੁਸੀਂ ਲੱਗ ਰਹੇ ਹੋ ਵੀ ਪ੍ਰੋਪਰ ਠੀਕ ਹੋ?
ਹਾਂਜੀ ਹਾਂਜੀ ਜਿਵੇਂ ਕਮਜ਼ੋਰੀ ਜੀ ਸੀਗੀ ਰਹਿੰਦੀ ਨਾ ਥੋੜੀ ਜੀ, ਜਿਵੇਂ ਹੁਣ ਮੈਡੀਟੇਸ਼ਨ, ਭਜਨ ਬੰਦਗੀ ਵੀ ਕਰਦੇ ਆ, ਤਾਂ ਸਰੀਰ ਠੀਕ ਹੋਊਗਾ ਤਾਂ ਫਿਰ ਉਹ ਵੀ ਭਜਨ ਬੰਦਗੀ ਹੁੰਦੀ ਹੈ, ਕਿਉਂਕਿ ਘੋੜਾ, ਸਰੀਰ ਘੋੜਾ ਹੈ ਨਾ, ਗੁਰਬਾਣੀ ਚ ਇਹਨੂੰ ਘੋੜਾ ਕਿਹਾ ਵੀ ਜੇ ਘੋੜਾ ਸਹੀ ਹੈ ਤਾਂ ਮਨ ਤਾਂ ਹੀ ਇਹਦੇ ਤੇ ਸਵਾਰ ਹੋਏਗਾ ਨਾ।
ਜੀ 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 ਜੀ, ਜੀ, ਜੀ।
ਹੁਣ ਕਾਫੀ ਬਹੁਤ ਫਰਕ ਆ।
ਜੀ,
ਮੈਂ ਤਾਂ ਸੰਗਤਾਂ ਨੂੰ ਇਹੀ ਸੁਨੇਹਾ ਦਊਂਗਾ ਵੀ ਇੱਥੇ ਅਭੀ ਐਕੂਟੈਕ ਕੋਲ ਆਓ ਤੇ ਜੈਨੂਅਲ ਰੇਟ ਆ, ਕੋਈ ਜ਼ਿਆਦਾ ਚਾਰਜੇਸ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ।
ਤੇ ਇੱਥੋਂ ਜਿਹੜਾ ਇਹ ਹੈ, ਇੱਥੇ ਦਾ ਐਡਰੈਸ ਹੈਗਾ ਤਾਜਪੁਰ ਰੋਡ ਤੇ ਰਾਏਕੋਟ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।